ਕਹਿੰਦਾ ਆਹ ਸੜੀ ਚੀਜ਼ ਵਾ।
ਆ ਚੰਗਾ।
ਕੀ ਹੋਇਆ ਸੀ ਰਾਤ ਆਪਣੇ ਨਾਲ?
ਵੀਰ ਜੀ, ਰਾਤ 12:30 ਵਜੇ ਦੇ ਟਾਈਮ ਤੇ ਮੁੰਡੇ ਬਾਹਰ ਆਏ ਆ ਤੇ ਖੜਕਾ ਹੋਇਆ, ਅਸੀਂ ਵੇਖਿਆ ਬਾਹਰ ਤੇ ਬਾਹਰ ਵੇਖਿਆ ਤੇ ਮੁੰਡੇ ਵਾਹਵਾ ਉੱਥੇ ਰੌਲਾ ਪਾਉਂਦੇ ਸੀ ਤੇ ਹਥਿਆਰ ਉਹਨਾਂ ਦੇ ਹੱਥ 'ਚ ਸੀ, ਕਹਿੰਦੇ ਜਾਨੋਂ ਮਾਰ ਦਿਆਂਗੇ, ਬਾਹਰ ਨਿਕਲੋ। ਤੇ ਅਸੀਂ ਡਰਦੇ ਮਾਰਿਆਂ ਕੁੰਡਾ ਨਾ ਖੁੱਲ੍ਹਿਆ ਤੇ ਅਸੀਂ ਮੁੜ ਕੇ ਵੇਖਿਆ ਜੀ, ਉਹਨਾਂ ਨੇ ਜੀ ਬੋਤਲਾਂ ਬੂਤਲਾਂ ਤੋੜਨੀਆਂ ਸ਼ੁਰੂ ਕਰਤੀਆਂ, ਬਾਹਰ ਕੈਮਰੇ ਤੋੜੇ ਪਹਿਲਾਂ ਉਹਨਾਂ ਨੇ ਆ ਕੇ। ਤੇ ਜਦੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਉਹ ਅੱਗੇ ਪਿੱਛੇ ਥੋੜ੍ਹਾ ਜਿਹਾ ਹੋਏ ਤੇ ਅਸੀਂ ਭੱਜ ਕੇ ਉੱਪਰ ਚਲੇ ਗਏ, ਕਮਰੇ 'ਚ ਵੜ ਕੇ ਤੇ ਜਾਨ ਬਚਾਈ। ਉੱਪਰੋਂ ਅਸੀਂ ਤਾਕੀ ਖੋਲ੍ਹ ਕੇ ਵੇਖਿਆ ਤੇ ਬਹੁਤ ਸਾਰੇ ਮੁੰਡੇ ਬਾਹਰ ਖਲੋਤੇ ਸੀ, ਤਿੰਨ ਗੱਡੀਆਂ ਆਈਆਂ ਸੀਗੀਆਂ ਜੀ ਤੇ ਕਹਿੰਦੇ ਬਾਹਰ ਨਿਕਲੋ, ਜੇ ਬਾਹਰ ਨਿਕਲੇ ਤੇ ਜਾਨੋਂ ਮਾਰ ਦਾਂਗੇ। ਉਹਨਾਂ ਫਾਇਰ ਵੀ ਚਲਾਏ ਜੀ।
ਇਹ ਜਗ੍ਹਾ ਦਾ ਨਾਮ ਕੀ ਹੈ, ਕਿਹੜੀ ਜਗ੍ਹਾ ਹੈ?
ਇਹ ਜਗ੍ਹਾ ਦਾ ਨਾਮ ਜੀ ਆਪਣਾ ਚੀਲ ਮੰਡੀ ਚੌਂਕ, ਹੋਟਲ ਸਟੇ ਇਨ ਤੇ ਬਾਜ਼ਾਰ ਮਾਨ ਸਿੰਘ ਗੇਟ ਬਾਜ਼ਾਰ ਸੈਂਟਰ ਪੈਂਦਾ ਜੀ ਬਾਜ਼ਾਰ ਦਾ।
ਅੱਛਾ, ਤੇ ਇਹ ਕਿੰਨੇ ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈ?
ਇਹ ਭਾਜੀ 12, 12:30 ਵਜੇ ਦੀ ਗੱਲ ਆ, 12:30 ਵਜੇ ਦਾ ਐਗਜ਼ੈਕਟਲੀ ਟਾਈਮ ਸੀਗਾ ਕੋਈ।
ਅੱਛਾ, ਕਿੰਨੇ ਬੰਦੇ ਸੀ ਉਹ?
ਬੰਦੇ ਜੀ 20-25 ਮੁੰਡੇ ਸੀਗੇ ਤੇ ਬਾਕੀ ਪਿੱਛੇ ਖਲੋਤੇ ਵੇਖਦੇ ਪਏ ਸੀਗੇ ਤੇ ਕੋਈ ਬਾਹਰ ਨਿਕਲੇ ਤੇ ਅਸੀਂ ਕੁੰਡਾ ਨਹੀਂ ਖੋਲ੍ਹਿਆ ਜੀ ਡਰ ਦੇ ਮਾਰਿਆਂ।
ਜਦੋਂ ਅੰਦਰ ਆਏ ਆ ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ, ਕੋਈ ਬੋਲਿਆ ਉਹਨਾਂ ਨੇ?
ਜਦੋਂ ਅੰਦਰ ਆਏ ਆ ਤਾਂ ਗਾਲਾਂ ਕੱਢੀਆਂ, ਕਹਿੰਦੇ ਬਾਹਰ ਨਿਕਲੋ, ਅੱਜ ਮਾਰ ਕੇ ਮੁਕਾ ਕੇ ਜਾਵਾਂਗੇ।
ਅੱਛਾ।
ਨਹੀਂ, ਗੋਲੀਬਾਰੀ ਨਹੀਂ, ਇਹ ਕੋਈ ਇਤਲਾਹ ਮਿਲੀ ਹੈ ਹੁਣ। ਇਹਨਾਂ ਦਾ ਹੋਟਲ ਹੈ ਕੋਈ, ਇਹ ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹਨਾਂ ਦੀ ਕਾਰ ਨੂੰ ਲਗਾਉਣ 'ਚ ਝਗੜਾ ਹੋਇਆ ਉੱਥੇ ਤੇ ਉਹ ਹੁਣ ਵੈਰੀਫਾਈ ਕੀਤਾ ਜਾ ਰਿਹਾ। ਦੋਵੇਂ ਪਾਰਟੀਆਂ ਬੁਲਾਈਆਂ, ਵੈਰੀਫਾਈ ਕਰ ਰਹੇ ਆ ਸਾਰਾ।
ਸਰ, ਕੁਝ ਨੌਜਵਾਨ ਵਾਲੇ ਸੀਸੀਟੀਵੀ ਸਾਹਮਣੇ ਆਈ ਹੈ ਜਿਹੜੀ ਕਹਿੰਦੇ ਬੋਤਲਾਂ ਬੋਤਲਾਂ।
ਨਹੀਂ, ਲਈ ਜਾ ਰਹੀ ਹੈ, ਹਾਂ, ਬੋਤਲਾਂ ਜ਼ਰੂਰ ਚੱਲੀਆਂ ਉਹ, ਪਰ ਵੈਰੀਫਾਈ ਕਰ ਰਹੇ ਆ ਸਾਰੀ ਗੱਲ ਵੀ ਕਿਉਂ ਚੱਲੀ ਹੈ ਤੇ ਕਾਰਨ।
ਵੀਡੀਓ ਵਿਖਾਈ ਹੈ ਵਿੱਚ, ਕਹਿੰਦੇ ਵਿੱਚ ਬੋਰਡ ਦੇ ਵੀ ਗੋਲੀਆਂ ਗਾਲੀਆਂ ਦੇ ਨਿਸ਼ਾਨ ਵੀ ਕਹਿੰਦੇ ਹੈਗੇ।
ਨਹੀਂ, ਸਾਨੂੰ ਤਾਂ ਨਹੀਂ ਕੋਈ ਦਿਖਾਈ, ਜੇ ਹੈਗੀ ਤਾਂ ਦਿਖਾ ਦਿਓ।
ਕੰਧਾਂ ਤੇ ਕਹਿੰਦੇ ਗੋਲੀਆਂ ਗਾਲੀਆਂ
ਦਿਖਾ ਦਿਓ, ਕੋਈ ਹੈਗੀ ਤਾਂ ਦੇਖ ਲੈਂਦੇ ਆਪਾਂ, ਹਨਾ।
ਤੇ ਸਰ, ਉਹ ਪਛਾਣ ਚ ਆਏ ਆ ਬੰਦੇ?
ਉੱਥੋਂ ਕੋਈ ਗੱਲ ਕਲੀਅਰ ਉਹ ਕਰ ਰਹੇ ਕਲੀਅਰ, ਉਹਨਾਂ ਨੇ ਬਾਈ ਨੇ ਵੀ ਦੱਸਿਆ, ਗੁਆਂਢੀ ਆ ਉਹਨਾਂ ਦੇ।
ਅੱਛਾ, ਉਹਨਾਂ ਦੇ ਗੁਆਂਢੀ।
ਗੁਆਂਢੀ, ਹਾਂਜੀ।